ਸਪੀਕਰ ਦਾ ਪੁੱਛੀਏ ਕਿੰਨੇ ਵਜੇ ਦਾ ਟਾਈਮ ਹੈਗਾ।
F I R ਦੋ ਸੌ ਬਾਈ of ਦੋ ਹਜ਼ਾਰ ਅੱਠ, ਪੀਐਸਏਟੀ ਫਰੀਦਕੋਟ। ਇਸ ਕੇਸ ਦੇ ਵਿੱਚ ਪੀਐਮਟੀ ਦਾ ਐਗਜ਼ਾਮ ਹੋਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ। ਉਹਦੇ ਚ ਬੰਗਲਿੰਗ ਹੋਈ ਸੀ, ਇੰਪਰਸੋਨੇਸ਼ਨ ਹੋਈ ਸੀ ਵੀ ਸਟੂਡੈਂਟਸ ਦੀ ਜਗ੍ਹਾ ਤੇ ਕੋਈ ਹੋਰ ਆ ਕੇ ਪੇਪਰ ਦੇ ਕੇ ਚਲੇ ਗਏ ਆ। ਉਹਦੇ ਮਸਲੇ 'ਚ ਇਹ ਮੁਕੱਦਮਾ ਦਰਜ ਹੋਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ ਔਰ ਇਸ ਕੇਸ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਤਕਰੀਬਨ ਚਲਾਨ ਪੇਸ਼ ਕੀਤਾ ਗਿਆ, ਜਿਹਦਾ ਫੈਸਲਾ ਕੱਲ ਮਾਨਯੋਗ ਅਦਾਲਤ ਮੈਡਮ ਸੋਹੀ ਦੀ ਕੋਰਟ 'ਚ ਹੋਇਆ ਤੇ ਸਾਰੇ ਦੋਸ਼ੀ ਬਰੀ ਕਰ ਦਿੱਤੇ ਗਏ।
ਸਰ, ਕੁੱਲ ਕਿੰਨੇ ਦੋਸ਼ੀ ਇਸ ਵਿੱਚ ਬਣਾਏ ਗਏ ਸੀ ਔਰ ਕਿਸ ਤਰ੍ਹਾਂ ਦੇ ਆਰੋਪ ਉਹਨਾਂ ਉੱਤੇ?
ਇਸ ਕੇਸ ਦੇ ਵਿੱਚ ਕੁੱਲ ਛਪੰਜਾ ਦੋਸ਼ੀ ਸੀਗੇ, ਜਿਨ੍ਹਾਂ ਚੋਂ ਦੋਵਾਂ ਦੀ ਡੈਥ ਹੋ ਗਈ ਸੀ, ਇੱਕ ਸ਼ਾਇਦ ਅਬਸਕੌਂਡ ਕਰ ਰਿਹਾ, ਬਾਕੀ ਤਰਵੰਜਾ ਜਿਹੜੇ ਹੈ ਉਹ ਪੇਸ਼ ਹੋ ਰਹੇ ਸੀਗੇ, ਜਿਨ੍ਹਾਂ ਨੂੰ ਬਰੀ ਕੀਤਾ ਗਿਆ।
ਕੌਣ ਕੌਣ ਸੀ ਸਰ ਜਿਹੜੇ ਜਿਸ ਤਰ੍ਹਾਂ ਦੇ?
ਦੇਖੋ, ਇਹਦੇ ਚ ਤੇਰਾਂ ਬੰਦੇ ਇੰਪੋਸਟਰ ਸੀ, ਜਿਨ੍ਹਾਂ ਤੇ ਦੋਸ਼ ਸੀਗੇ ਵੀ ਇਹਨਾਂ ਨੇ ਸਟੂਡੈਂਟ ਦੀ ਜਗ੍ਹਾ ਤੇ ਬੈਠ ਕੇ ਇੰਪਰਸੋਨੇਟ ਕਰਕੇ ਪੇਪਰ ਦਿੱਤਾ, ਹੇਰਾਫੇਰੀ ਕੀਤੀ ਹੈ। ਔਰ ਇਹਦੇ ਚ ਸੋਲਾਂ ਸਟੂਡੈਂਟ ਸੀਗੇ, ਚੌਵੀ ਅਕਿਊਜ਼ਡ ਹੋਰ ਸੀਗੇ, ਜਿਨ੍ਹਾਂ ਚ ਸਟੂਡੈਂਟ ਦੇ ਪੇਰੈਂਟਸ ਵੀ ਸੀਗੇ ਤੇ ਕੁਝ ਬੰਦੇ ਅਬੈਟਰ ਵੀ ਸੀਗੇ, ਜਿਹੜੇ ਕਹਿੰਦੇ ਆ ਵੀ ਜਿਨ੍ਹਾਂ ਤੇ ਦੋਸ਼ ਇਹ ਸੀ ਵੀ ਇਹਨਾਂ ਨੇ ਇਹ ਸਾਰਾ ਕੁਝ ਹੋਣ ਦੇ ਵਿੱਚ ਅ, ਇਹਨਾਂ ਦੀ ਮਦਦ ਕੀਤੀ ਹੈ, ਕਨਸਪੀਰੇਸੀ ਕੀਤੀ ਹੈ।
ਸਰ, ਪੇਰੈਂਟਸ ਦੀ ਗੱਲ ਕਰੀਏ ਤਾਂ ਪੇਰੈਂਟਸ ਤੇ ਕਿਸ ਤਰ੍ਹਾਂ ਦੇ ਦੋਸ਼ ਲੱਗੇ ਸੀ? ਕਿਉਂਕਿ ਅਹ, ਜੇ ਗੱਲ ਕਰੀਏ ਤਾਂ ਸਟੂਡੈਂਟਸ ਤਾਂ ਉਹ ਮੰਨੇ ਜਾ ਸਕਦੇ ਆ ਜਾਂ ਉਹਨਾਂ ਦੀ ਜਗ੍ਹਾ ਜਿਹੜੇ ਪੇਪਰ ਦੇ ਉਹ ਮੰਨੇ ਆ, ਪਰ
ਪੇਰੈਂਟਸ ਨੂੰ ਤਾਂ ਸਿਰਫ ਇਸੇ ਗੱਲ ਕਰਕੇ ਇਨਵੋਲਵ ਕਰਤਾ ਵੀ they have supplied the funds for this conspiracy, simply ਇਸ ਗੱਲ ਤੇ।
ਜੀ, ਅਹ, ਹੁਣ ਕਿਸ ਤਰ੍ਹਾਂ ਦਾ ਫੈਸਲਾ ਇਸ ਵਿੱਚ ਹੈ ਔਰ ਕਿਸ ਕਿਸ ਸਟੇਟ ਨਾਲ ਰਿਲੇਟਡ ਹੈ?
ਦੇਖੋ, ਮਾਨਯੋਗ ਅਦਾਲਤ ਨੇ ਇਹਨਾਂ ਨੂੰ ਇੱਕ ਵਾਰੀ ਬਰੀ ਕਰਤਾ ਹੈ, ਹਾਲੇ ਸਾਨੂੰ ਕਾਪੀ ਆਫ ਜੱਜਮੈਂਟ ਨਹੀਂ ਮਿਲੀ। ਤਾਂ ਹਾਂ, ਸਹੀ ਪਤਾ ਤਾਂ ਜਿਹੜੀ ਕੋਰਟ ਦੀ ਆਬਜ਼ਰਵੇਸ਼ਨ ਹੈ, ਉਹ ਜੱਜਮੈਂਟ ਤੋਂ ਹੀ ਪਤਾ ਲੱਗੂਗਾ।
ਪੰਜਾਬ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਸਟੇਟਾਂ ਨਾਲ related?
Punjab ਤੋਂ ਇਲਾਵਾ ਰਾਜਸਥਾਨ, ਬਿਹਾਰ, ਯੂਪੀ, ਦਿੱਲੀ, ਅਹ ਸ਼ਾਇਦ ਗੁਜਰਾਤ ਦਾ ਵੀ ਇੱਕ ਹੈ ਸਟੂਡੈਂਟ। ਤਕਰੀਬਨ ਪੰਜ ਛੇ ਅਹ ਪੰਜਾਬ ਦੇ ਸੀ ਸਟੂਡੈਂਟ, ਬਾਕੀ ਸਾਰੇ ਬਾਹਰ ਦੇ।